ਮੰਗਲਵਾਰ ਵਾਲੇ ਦਿਨ ਤਾਂ ਕਹਿੰਦੇ ਸਿਰ ਨਹੀਂ ਨਹਾਉਣਾ। ਕਿਉਂ ਬਈ? ਅਕਲ ਨਾ ਆ ਜਾਵੇ, ਮੈਲ ਨਾ ਲਹਿ ਜਾਵੇ। ਗੁਰਬਾਣੀ ਦੇ ਇਹਨਾਂ ਤੋਂ ਹੀ ਖਿਲਾਫ ਸਾਰਾ ਕੁਝ ਪ੍ਰਚਾਰ ਕੀਤਾ ਹੈ ਪੰਡਤ ਦਾ। ਮੰਗਲਵਾਰ ਦਿਨ ਮਾੜਾ ਇਹ ਕਹਿੰਦੇ ਨੇ। ਕਿਉਂ? ਉੱਥੇ ਪੰਜ ਚੋਰ ਕੀ ਜਾਣੇ ਰੀਤ ਹੈ। ਚੋਰ ਤਾਂ ਆਪ ਹੈ ਪੰਡਤ, ਉਹਦੀ ਰੀਤ ਜਾਣਨੀ ਹੈ ਉਦਣ। ਉਹ ਕਹਿੰਦਾ ਮੰਗਲਵਾਰ ਦਿਨ ਮਾੜਾ।
ਬਾਣੀ ਰੋਕਿਆ ਰਹੈ ਦੁਆਰ।
ਬਾਣੀ ਰੋਕਿਆ ਰਹੇ ਦੁਆਰ। ਜਿਹੜੀ ਅੰਦਰੋਂ ਬਾਣੀ ਪੈਦਾ ਹੁੰਦੀ ਹੈ ਨਾ, ਆਪਣੀ ਇੱਛਾ ਬੋਲਣ ਦੀ, ਬੋਲਣ ਦੀ ਇੱਛਾ ਪੈਦਾ ਹੁੰਦੀ ਹੈ, ਉਹਨੂੰ ਰੋਕ ਲਓ, ਬੋਲੋ ਨਾ ਕੁਝ ਵੀ, ਕੁਝ ਵੀ ਨਾ ਮੰਗੋ ਅੰਦਰੋਂ। ਜੇ ਭਗਤੀ ਕਰਨੀ ਹੈ ਤਾਂ ਜੋ ਦੇਖ ਰਹੇ ਆ ਬਾਹਰੋਂ ਕਿ ਉਹ ਫਲਾਣ ਕਹਾਣੀਆਂ ਅਸੀਂ ਕੀ ਸੁਣੀਆਂ ਨੇ, ਉਹ ਫਲਾਣੇ ਸੰਤ ਨੂੰ ਮੰਨਦਾ ਸੀ, ਉਹਦੇ ਆਹ ਹੋ ਗਿਆ, ਉਹ ਫਲਾਣੇ ਉਹ ਉੱਥੇ ਜਾਂਦਾ ਸੀ ਮੰਦਰ 'ਚ, ਉਹਨੂੰ ਆਹ ਮਿਲ ਗਿਆ ਮਾਇਆ ਦਾ। ਇਹ ਤਾਂ ਕਹਾਣੀਆਂ ਨੇ ਸੁਣਾਈਆਂ ਹੋਈਆਂ, ਇਹੀ ਪ੍ਰਚਲਿਤ ਨੇ, ਇਹ ਰੁਕਦੀਆਂ ਨਹੀਂ। ਜਿਹੜਾ ਭਗਤੀ ਕਰਦਾ ਮਾਇਆ ਹੀ ਮੰਗਦਾ, ਇਹ ਅੱਗੇ ਮੰਗਦਾ, ਅੱਗ ਨਾਲੇ ਖੇਲਦਾ। ਸ਼ਾਂਤੀ ਵਾਸਤੇ ਨਹੀਂ ਕੋਈ ਧਰਮ ਕਰ ਰਿਹਾ ਕਮਾਈ, ਅੱਗ ਵਾਸਤੇ ਕਮਾਈ ਕਰ ਰਿਹਾ। ਪੁੱਠਾ ਗੇੜਾ ਆਇਆ ਹੋਇਆ। ਹਾਂਜੀ, ਬਾਣੀ ਰੋਕਿਆ ਜੇ ਮਨ ਆਪਣੀ ਇੱਛਾ ਪ੍ਰਗਟੇ ਨਾ ਕਰੇ ਤਾਂ ਮਨ ਅੰਦਰ ਹੀ ਰਹਿੰਦਾ, ਫਿਰ ਨਹੀਂ ਜਾਂਦਾ ਬਾਹਰ।
ਰਹੈ ਦੁਆਰ।
ਜੇ ਇੱਛਾ ਪ੍ਰਗਟੇ ਨਹੀਂ ਕਰਦਾ, ਕਰ ਸਕਦਾ, ਜੇ ਮੈਨੂੰ ਭੁੱਖ ਹੀ ਨਹੀਂ ਮੈਂ ਕਹਿਣਾ, ਤੇ ਮੈਂ ਉੱਠ ਕੇ ਪਾਣੀ ਉੱਥੇ ਜੇ ਕਿਸੇ ਨੇ ਪੀਣਾ ਤਾਂ ਉੱਠ ਕੇ ਪੀਊ। ਉਹ ਕਹਿੰਦਾ ਮੈਂ ਪਾਣੀ ਪੀਣਾ, ਕਹਿੰਦਾ ਉਹ ਪੀ ਲੈ ਉੱਠ ਕੇ, ਬਾਹਰ ਜਾ ਕੇ, ਬਾਹਰ ਟੂਟੀ ਲੱਗੀ ਪਾਣੀ ਪੀਆ। ਜੇ ਪਾਣੀ ਦੀ ਇੱਛਾ ਹੀ ਨਹੀਂ ਹੈ ਤੇ ਬਾਹਰ ਕਾਸ ਨੂੰ ਜਾਣਾ? ਮਾਇਆ ਦੀ ਇੱਛਾ ਹੀ ਨਹੀਂ ਹੈ, ਬਾਹਰ ਕਾਸ ਨੂੰ ਜਾਣਾ? ਹਾਂਜੀ, ਬਾਣੀ ਰੋਕਿਆ ਰਹੇ ਦੁਆਰ।
ਰਹੈ ਦੁਆਰ। ਤਉ ਮਨ ਮਤਵਾਰੋ ਪੀਵਨ ਹਾਰ।
ਦੋ ਤਰ੍ਹਾਂ ਦੀ ਗੱਲ ਹੈ। ਜੇ ਆਪਣੇ ਅੰਦਰਲੀ ਇੱਛਾ ਰੋਕੀ ਹੈ ਤਾਂ ਦੁਆਰ ਹੈ, ਜੇ ਅੰਦਰ ਇੱਛਾ ਪੈਦਾ ਹੁੰਦੀ ਹੈ ਤਾਂ ਬਾਣੀ ਰੋਕ ਰਹੀ ਹੈ ਤੈਨੂੰ ਬਾਹਰ ਜਾਣ ਤੇ।
ਬਾਣੀ ਰੋਕਿਆ ਰਹੈ ਦੁਆਰ।
ਬਾਣੀ ਰੋਕ ਰਹੀ ਹੈ ਬਾਹਰ ਨਾ ਜਾ। ਇਸ ਕਰਕੇ ਤੂੰ ਆਪਣੇ ਜੇ ਬਾਣੀ ਰੋਕ ਲਏਗਾ, ਉਹ ਤਾਂ ਆਖਾ ਮੰਨ ਲਏਗਾ ਤਾਂ ਦੁਆਰ ਰਹੇਗਾ। ਜੇ ਉਹਦਾ ਰੋਕਿਆ ਰੁਕ ਜਾਏਗਾ, ਹੁਕਮ ਕਹਿ ਰਿਹਾ ਬਾਹਰ ਨਾ ਜਾ, ਹੁਣ ਤੈਨੂੰ ਗੁਰਬਾਣੀ ਕਹਿ ਰਹੀ ਹੈ ਵੀ ਹੁਣ ਜਾਈ ਨਾ ਬਾਹਰ। ਜੇ ਤਾਂ ਬਾਣੀ ਦਾ ਰੋਕਿਆ ਰੁਕ ਗਿਆ, ਫਿਰ ਤਾਂ ਅੰਦਰ ਰਹਿ ਜਾਏਗਾ। ਜੇ ਆਪਣੇ ਅੰਦਰ ਇੱਛਾ ਪੈਦਾ ਹੋ ਗਈ, ਉਹ ਬਾਣੀ ਨਾਲ ਟਕਰਾ ਗਈ ਤੇਰੀ ਇੱਛਾ, ਪਰਮੇਸ਼ਰ ਦੇ ਹੁਕਮ ਨਾਲ ਤੇਰਾ ਭਾਣਾ, ਪਰਮੇਸ਼ਰ ਦੇ ਭਾਣੇ ਨਾਲ ਤੇਰਾ ਭਾਣਾ ਟਕਰਾ ਗਿਆ ਜੇ, ਤੇ ਫਿਰ ਬਾਹਰ ਨਿਕਲ ਜਾਏਗਾ। ਇਹ ਹੰਕਾਰ ਹੈ।
ਤੇਰੀ ਇੱਛਾ ਪ੍ਰਬਲ ਹੈ, ਸ਼ਕਤੀਸ਼ਾਲੀ ਹੈ, ਜਾਂ ਤੇਰੇ ਮੂਲ ਦੀ ਇੱਛਾ ਜਾਂ ਪਰਮੇਸ਼ਰ ਦੀ ਇੱਛਾ ਸ਼ਕਤੀਸ਼ਾਲੀ ਹੈ? ਧਰਮ ਤੋਂ ਜੋ ਇੱਛਾ ਤੈਨੂੰ ਸਿੱਖਿਆ ਮਿਲੀ ਹੈ, ਧਰਮ ਦੀ ਸਿੱਖਿਆ ਸ਼ਕਤੀਸ਼ਾਲੀ ਹੈ ਜਾਂ ਤੇਰੀ ਇੱਛਾ ਸ਼ਕਤੀਸ਼ਾਲੀ ਹੈ? ਜੇ ਸਿੱਖਿਆ ਨਾਲੋਂ ਇੱਛਾ ਤੇਰੀ ਸ਼ਕਤੀਸ਼ਾਲੀ ਹੈ, ਇੱਛਾ ਕਮਜ਼ੋਰ ਹੈ। ਜੇ ਇੱਛਾ ਤੇਰੀ ਸ਼ਕਤੀਸ਼ਾਲੀ ਹੈ, ਧਾਰਮਿਕ ਜਿਹੜੀ ਤੈਨੂੰ ਦਿੱਤੀ ਹੈ ਸਿੱਖਿਆ, ਉਹ ਤੈਨੂੰ ਚੰਗੀ ਨਹੀਂ ਲੱਗੀ, ਉਹਦੀ ਉਹ ਜੋ ਸ਼ਕਤੀ ਤੈਨੂੰ ਉਹ ਨਹੀਂ ਮਿਲੀ, ਫਿਰ ਨਹੀਂ ਤਾਂ ਰੁਕਣਾ। ਜਿੰਨਾ ਗੁਰਬਾਣੀ ਦਾ ਜਿਹੜਾ ਬੋਲ ਹੈ, ਗੁਰਬਾਣੀ ਦਾ ਜਿਹੜਾ ਗਿਆਨ ਹੈ, ਗੁਰਬਾਣੀ ਦੀ ਜਿਹੜੀ ਸਿੱਖਿਆ ਹੈ, ਜਿੰਨੀ ਇਹਨੂੰ ਤੁਸੀਂ ਮਜ਼ਬੂਤੀ ਨਾਲ ਪ੍ਰੇਮ ਜ਼ਿਆਦਾ ਕਰੋਗੇ, ਉਨੀ ਸ਼ਕਤੀ ਜ਼ਿਆਦਾ ਮਿਲਣੀ ਹੈ। ਉਹ ਜੋ ਗੱਲ ਉਹੀ ਹੈ। ਇਹਦਾ ਵਜ਼ਨ ਤਾਂ ਵਧਣਾ ਜਿੰਨਾ ਸਾਡਾ ਇਹਦੇ ਨਾਲ ਪ੍ਰੇਮ ਹੋਊਗਾ। ਜਿਹਦੀ ਕੀਮਤ ਪਾਉਣੀ ਹੈ ਪੂਰੀ ਤਾਂ ਮਨ ਰੁਕੂ, ਜੇ ਇਹਦੀ ਕੀਮਤ ਪੂਰੀ ਨਾ ਪਾਈ ਬਾਣੀ ਦੀ, ਮਨ ਨਹੀਂ ਰੁਕਣਾ ਇਹਦੇ ਨਾਲ। ਅਸੀਂ ਕੀਮਤ ਨਹੀਂ ਪਾ ਰਹੇ ਬਾਣੀ ਦੀ, ਸੁਣ ਜਾਂਦੇ ਹਾਂ। ਜਿੰਨੀ ਇਹਦੀ ਜੇ ਇਹਦੀ ਪੂਰੀ ਕੀਮਤ ਪਾਈ ਜਿਹਨੇ, ਉਹਦਾ ਮਨ ਰੁਕੂਗਾ। ਜਿਹੜਾ ਪੂਰੀ ਕੀਮਤ ਨਹੀਂ ਪਾਉਂਦਾ, ਉਹਦਾ ਮਨ ਰੁਕਣਾ ਹੀ ਨਹੀਂ। ਤੇ ਕੀਮਤ ਨਹੀਂ ਅਸੀਂ ਪਾਈ ਇਹਦੀ ਪੂਰੀ। ਜਿਹੜੇ ਆਦਮੀ ਹਲਕੇ 'ਚ ਲੈ ਰਹੇ ਨੇ ਗੁਰਬਾਣੀ ਨੂੰ, ਉਹਨਾਂ ਦਾ ਮਨ ਨਹੀਂ ਰੁਕਣਾ ਕਦੇ ਵੀ ਬਾਣੀ ਨੂੰ। ਇਹ ਕਿੰਨਾ ਵਜ਼ਨ ਹੈ ਇਹਦਾ ਪੂਰਾ, ਇਹਦਾ ਪੂਰਾ ਵਜ਼ਨ ਜਿੰਨਾ ਚਿਰ ਪਾਲੜੇ ਤੇ ਨਹੀਂ ਰੱਖਦੇ, ਮਨ ਦੇ ਉੱਤੇ ਨਹੀਂ ਰੱਖਦੇ, ਓਨਾ ਚਿਰ ਮਨ ਨਹੀਂ ਭੱਜਣ ਤੇ ਹਟਦਾ ਹੈ। ਜੇ ਹੱਥ ਰੱਖ ਲਈਏ ਕਿਸੇ ਚੀਜ਼ ਤੇ, ਆਦਮੀ ਦਾ ਹੱਥ ਰਖਾ ਦਈਏ, ਇੱਕ ਆਦਮੀ ਨੂੰ ਚੱਕ ਕੇ ਉੱਤੇ ਬਿਠਾ ਦਈਏ, ਤੇ ਹੱਥ ਰੱਖੇ ਤੇ ਜ਼ਿਆਦਾ ਵਜਨ, ਉੱਤੇ ਬੈਠੇ ਤੇ ਜ਼ਿਆਦਾ, ਸਾਰਾ ਬੋਝ, ਟੋਟਲ ਬੋਝ ਜਿੰਨਾ ਚਿਰ ਬਾਣੀ ਦਾ ਨਹੀਂ ਰੱਖਿਆ ਜਾਂਦਾ। ਖਰਕਾ ਪੈਖੜ ਤਾਂ ਛੁੱਟੈ ਹਾਂ, ਇਹ ਲੱਦ ਦੇਣਾ ਉੱਪਰ ਗੁਰਬਾਣੀ ਦਾ ਬੋਲ, ਐ ਨਹੀਂ ਐ ਟੱਚ ਜਿਹਾ ਕਰ ਦੇਣਾ ਥੋੜ੍ਹਾ ਜਿਹਾ।
ਜੋ ਉੱਪਰ ਲਾਦਾ।
ਸਿੱਖਿਆ ਵਾਲੀ ਗੱਲ ਨਹੀਂ ਹੈ ਇਹ, ਸਿੱਖਿਆ ਨਾਲ ਨਹੀਂ ਬਣਨੀ ਗੱਲ। ਸਿੱਖਿਆ ਲੱਦਣੀ ਹੈ ਉਹਦੇ ਤੇ, ਸਿੱਖਿਆ ਲੈਣੀ ਨਹੀਂ, ਸਿੱਖਿਆ ਲੱਦਣੀ ਹੈ। ਸਿੱਖਿਆ ਲੈਣ ਔਰ ਲੱਦਣ 'ਚ ਫਰਕ ਹੈ। ਲੈ ਕੇ ਸਾਈਡ ਤੇ ਰੱਖ ਲਈ, ਉੱਥੇ ਬਹਿ ਗਿਆ, ਉੱਥੇ ਕਥਾ ਕਰਕੇ ਆ ਜਾਂਦਾ, ਉਹ ਤਾਂ ਬਿਜ਼ਨਸ ਹੈ ਤੁਹਾਡਾ। ਗਿਆਨ ਹੈ ਉਹ ਸਿਰਫ। ਮੁੱਖ ਗਿਆਨੀ ਆ ਜਿਹਨੇ ਸਿੱਖਿਆ ਲੱਦੀ ਨਹੀਂ। ਦੋ ਕਿਸਮ ਦੀ ਇੱਥੇ ਆ ਕੇ ਦੋ ਸਟੇਜਾਂ ਬਣ ਜਾਣੀਆਂ ਨੇ। ਗਿਆਨ ਹੈ ਉਹਨੂੰ ਸਾਰਾ, ਪਰ ਲੱਦਿਆ ਨਹੀਂ ਆਪਣੇ ਤੇ, ਆਪਣੇ ਤੇ ਇਸਤੇਮਾਲ ਨਹੀਂ ਕੀਤਾ ਹੈ, ਆਪਣੇ ਮਨ ਦੇ ਉੱਤੇ।
ਅਵਰ ਉਪਦੇਸ਼ ਹੈ ਆਪ ਨਾ ਕਰੇ।
ਆਪ ਨਾ ਕਰੇ।
ਫਿਰ ਲੱਦਿਆ ਨਹੀਂ ਹੈ ਉਹਨੇ, ਰੱਖਿਆ ਹੋਇਆ, ਲੈ ਕੇ ਲਿਆ ਹੋਇਆ, ਲੱਦਿਆ ਨਹੀਂ ਹੋਇਆ। ਤੇ ਖੜਕਾ ਪੈਕੜ ਛੱਡਿਆ ਹੋਇਆ, ਖੋਤੇ ਦਾ ਪੈਕੜ, ਮਨ ਦਾ ਪੈਕੜ ਛੱਡਿਆ ਹੋਇਆ। ਉਹ ਕੀ ਹੈ? ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਗੁਰਬਾਣੀ ਨਾਲ ਪ੍ਰੀਤ ਨਹੀਂ ਕੀਤੀ, ਪ੍ਰੇਮ ਨਹੀਂ ਕੀਤਾ, ਇਹਦੀ ਕੀਮਤ ਨਹੀਂ ਪਾਈ। ਉਹਨੂੰ ਤਾਂ ਮਾਇਆ ਨਾਲ ਪ੍ਰੇਮ ਹੈ, ਮਾਇਆ ਵਾਸਤੇ ਗੁਰਬਾਣੀ ਵੇਚਦਾ, ਗਿਆਨ ਵੇਚਦਾ ਮਾਇਆ ਵਾਸਤੇ। ਕੋਈ ਲੜਕਾ ਵੇਚੀ, ਲੜਕੀ ਵੇਚੇ ਕੋਈ, ਉਹ ਲੜਕਾ ਵੇਚ ਰਿਹਾ ਗਿਆਨ, ਉਹ ਤਾਂ ਵੇਚ ਰਿਹਾ, ਵਪਾਰੀ ਹੈ। ਹਾਂਜੀ।
ਬਾਣੀ ਰੋਕਿਆ ਰਹੈ ਦਵਾਰ,
ਬਾਣੀ ਰੋਕਿਆ ਰਹੇ ਦੁਆਰ।
ਤਉ ਮਨ ਮਤਵਾਰੋ ਪੀਵਨ ਹਾਰ।
ਜੇ ਬਾਣੀ ਰੋਕਦੀ ਹੈ ਸਾਨੂੰ ਜਿਹੜੀ ਗੱਲ ਤੋਂ, ਜੇ ਤਾਂ ਅਸੀਂ ਰੁਕ ਗਏ ਫਿਰ ਤਾਂ ਹਿਰਦੇ 'ਚ ਟਿਕੇ ਰਹਾਂਗੇ। ਜੇ ਗੁਰਬਾਣੀ ਰੋਕਦੀ ਹੈ ਅਸੀਂ ਨਹੀਂ ਰੁਕਦੇ, ਫਿਰ ਨਹੀਂ ਟਿਕਾਉਣਾ ਹਿਰਦੇ 'ਚ ਬਿਲਕੁਲ ਵੀ, ਮਨ ਨਹੀਂ ਟਿਕਣਾ। ਸਿੱਧੀ ਅਰਥ ਇਦਾਂ ਹੀ ਕਰ ਲਈਏ।
ਤਉ ਮਨ ਮਤਵਾਰੋ ਪੀਵਨ ਹਾਰ।
ਫੇਰ ਮਨ ਮਤਵਾਰੋ ਪੀਵਣਹਾਰ ਹੈ, ਫੇਰ ਗੁਰਬਾਣੀ ਦੀ ਘੁੱਟ ਅੰਦਰ ਜਾਊਗੀ, ਫੇਰ ਸੱਚ ਕਬੂਲੂਗਾ ਇਹ। ਫਿਰ ਜੇ ਕੋਈ ਖਾਵੇ, ਜੇ ਕੋਈ ਭੁੰਚੇ, ਤਾਂ ਕਿਤੇ ਮਨ ਜਾ ਕੇ ਪੀਊ ਇਹਨੂੰ, ਫਿਰ ਮਨ ਮਤਵਾਲਾ ਹੋ ਜੂ, ਫਿਰ ਪੀਵਣਹਾਰ ਜਾਂ ਪੀਊਗਾ। ਹਾਂਜੀ।
ਮੰਗਲਵਾਰੇ ਲੈ ਮਾਹੀਤ, ਪੰਚ ਚੋਰ ਕੀ ਜਾਣੈ ਰੀਤ।
ਆ ਗਿਆ ਮੰਗਲਵਾਰ। ਜੇ ਇਹਨੇ ਘੁੱਟ ਭਰ ਲਈ ਨਾ ਅੰਦਰ, ਕੁਸ਼ਲ ਮੰਗਲ ਹੋ ਗਿਆ ਫਿਰ। ਫਿਰ ਮੰਗਲ ਹੈ, ਨਹੀਂ ਮੰਗਲ ਕਾਹਦਾ? ਖੁਸ਼ੀਆਂ ਖੇੜੇ। ਮੰਗਲ ਜੀ ਦੇ ਘਰ ਵਿਆਹ, ਉਹਦੇ ਘਰ ਮੰਗਲ ਜੀ ਦੇ ਘਰ ਕੁਛ ਪ੍ਰਾਪਤੀ ਹੈ, ਬੱਚਾ ਕਹਿੰਦਾ ਮੁੰਡਾ ਹੋਇਆ ਮੰਗਲ ਹੈ, ਗੀਤ ਗਾਉਂਦੇ ਨੇ, ਕੋਈ ਪ੍ਰਾਪਤੀ ਹੋਈ ਹੈ, ਮੰਗਲ ਤਾਂ ਹੈ। ਅਨੋਖੀ ਚੀਜ਼ ਪ੍ਰਾਪਤੀ ਹੋਈ ਹੈ ਸਾਨੂੰ, ਸਪੈਸ਼ਲ ਕੋਈ। ਜੇ ਪ੍ਰਾਪਤੀ ਹੋਣੀ ਕੁਛ ਮੰਗਲ ਕਾਹਦਾ? ਜੇ ਮਨ ਰੁਕ ਗਿਆ, ਰੋਕਿਆ ਹੋਇਆ ਗੁਰਬਾਣੀ ਮੰਨ ਲਈ, ਤਾਂ ਅਗਲੇ ਦਿਨ ਮੰਗਲਵਾਰ ਹੈ, ਨਹੀਂ ਮੰਗਲਵਾਰ ਨਹੀਂ ਹੈ। ਮੰਗਲਵਾਰ ਕਾਹਦਾ? ਮੰਗਲ ਦੀ ਵਾਰੀ ਤਾਂ ਆਊਗੀ, ਮੰਗਲ ਘਰ ਤਾਂ ਵੜੂਗਾ ਆ ਕੇ, ਘਰ ਮੰਗਲ ਤਾਂ ਹੋਊਗਾ ਹਿਰਦੇ 'ਚ।
ਲੈ ਮਾਹੀਤ,
ਜੇ ਗੁਰਬਾਣੀ ਦਾ ਰੋਕਿਆ ਹੋਇਆ ਮਨ ਰੁਕ ਜਵੇ, ਜੇ ਰੁਕਦਾ ਹੀ ਨਹੀਂ ਮੰਗਲਵਾਰ ਹੋ ਲਿਆ।
ਲੈ ਮਾਹੀਤ, ਮਾਹੀਤ,
ਮਹੱਤਵ ਹੈ ਉਹਦਾ, ਮੰਗਲਵਾਰ ਦਾ ਮਹੱਤਵ।
ਮਾਹੀਤ, ਮਾਹੀਤ।
ਮਾਹਿਤ ਮਹੱਤਵ ਨੂੰ ਕਹਿੰਦੇ ਨੇ।
ਮੰਗਲਵਾਰੇ ਲੈ ਮਾਹੀਤ।
ਮੰਗਲਵਾਰ ਦਾ ਮਹੱਤਵ ਤਾਂ ਹੈ, ਮੰਗਲਵਾਰ ਤਾਂ ਹੈ ਸਾਡੇ ਅੰਦਰ।
ਮੰਗਲਵਾਰ ਦੇ ਮਹੱਤਵ ਨੂੰ ਸਮਝੋ ਕੀ ਹੁੰਦਾ ਹੈ। ਮੰਗਲਵਾਰ ਦਾ ਮਹੱਤਵ ਹੈ ਕਿ ਸਾਡੇ ਅੰਦਰ ਖੁਸ਼ੀਆਂ ਖੇੜੇ ਹੋ ਜਾਣ। ਖੁਸ਼ੀਆਂ ਖੇੜੇ ਤਾਂ ਮੰਨੇ ਤਾਂ ਹੀ ਨੇ। ਜਿਹੜੇ ਕੰਮ ਨੂੰ ਆਪਸੀ ਲੱਗੇ ਸੀ, ਕੰਮ ਸਿਰੇ ਚੜ੍ਹ ਜਾਏ ਤਾਂ ਹੀ ਮੰਗਲ ਹੈ ਨਾ। ਤੇ ਮਨ ਰੋਕਣ ਲੱਗੇ ਤੇ ਮਨ ਰੁਕ ਗਿਆ, ਤਾਂ ਹੀ ਮੰਗਲ ਹੈ। ਜੇ ਕੰਮੇ ਵਿਗੜਦਾ ਹੁੰਦਾ ਹੀ ਨਹੀਂ ਸਹੀ, ਮੰਗਲ ਕਾਹਦਾ? ਹਾਂਜੀ।
ਪੰਚ ਚੋਰ ਕੀ ਜਾਣੈ ਰੀਤ।
ਪੰਜ ਚੋਰ ਕੀ ਜਾਣੇ ਰੀਤ, ਪੰਜ ਚੋਰ ਦੀ ਰੀਤ ਪਹਿਲਾਂ ਹੀ ਜਾਣ ਲਈ। ਕਾਮ ਕ੍ਰੋਧ ਇਹਨੂੰ ਕਾਬੂ ਕਿਵੇਂ ਕਰਨਾ, ਫਿਰ ਚਿੰਤਾ ਨਹੀਂ। ਉਹ ਜਿਹੜਾ ਮਨ ਹੈ, ਮਨ ਕਦੋਂ ਲੋਭ ਦੇ ਘਰ 'ਚ ਜਾਂਦਾ ਹੈ, ਬੁੱਧੀ ਨੂੰ ਪਤਾ ਵੀ ਇਹਨੂੰ ਇੱਧਰ ਜਾਣਾ ਨਹੀਂ ਦੇਣਾ ਜਿੱਥੇ ਇਹਨੂੰ ਲੋਭ ਦਾ। ਜਿਹੜੇ ਬਾਜ਼ਾਰ 'ਚ ਜਾ ਕੇ ਬੱਚਾ ਵਿਗੜਦਾ, ਉਹ ਬਾਜ਼ਾਰ 'ਚ ਨਹੀਂ ਜਾਣ ਦੇਣਾ। ਜਿੱਥੇ ਉਹਦੇ ਮਤਲਬ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਦੀਆਂ ਆਦਤਾਂ ਵਿਗੜੀਆਂ ਹੋਈਆਂ ਤੀਆਂ, ਕਿ ਉਹੀ ਚੀਜ਼ ਉਹਨੂੰ ਫੇਰ ਦੇਵਾਂਗੇ ਤੇ ਫਿਰ ਉਹ ਤੋਂ ਦੂਰ ਰੱਖੋ, ਹੋਰ ਬਾਜ਼ਾਰ 'ਚ ਰੱਖੋ ਉਹਨੂੰ, ਹੋਰ ਇਹ ਸੁਣਨ ਨੂੰ ਦਿਓ, ਹੋਰ ਇਹ ਕੁਝ ਪੜ੍ਹਨ ਨੂੰ ਦਿਓ, ਹੋਰ ਇਹ ਕੁਝ ਦੇਖਣ ਨੂੰ ਦਿਓ। ਜੋ ਪਹਿਲਾਂ ਸੁਣਦਾ ਰਿਹਾ, ਪੜ੍ਹਦਾ ਰਿਹਾ, ਦੇਖਦਾ ਰਿਹਾ, ਖਾਂਦਾ ਰਿਹਾ, ਜਿਹਦੇ ਨਾਲ ਸੰਗ ਸਭ ਕੁਝ ਬਦਲ ਦਿਓ, ਉਹਦਾ ਅਲੱਗ ਕਰਤਾ, ਬਦਲ ਕੇ। ਬਾਹਰ ਜੋ ਕੁਝ ਕਰਦਾ ਸੀ ਬਾਹਰ ਜਾਣ ਤੇ ਬੰਦ ਕਰਤਾ, ਅੰਦਰ ਹੀ ਰੱਖਿਆ। ਜਿਹੜੇ ਕਮਰੇ 'ਚ ਰੱਖਿਆ ਹੋਇਆ ਉੱਥੇ ਕਥਾ ਹੋ ਰਹੀ ਹੁੰਦੀ ਹੈ, ਉਹੀ ਕਥਾ ਸੁਣਦਾ ਉਹ। ਪੰਜ ਚੋਰ ਕੀ ਉਹਨੂੰ ਪਤਾ ਹੈ ਜੇ ਬਾਹਰ ਗਿਆ ਨਾ ਹੁਣ ਚੋਰ ਤਾਂ ਬਾਹਰ ਨੇ, ਅੰਦਰ ਚੋਰ ਨਹੀਂ ਹੈ ਉੱਥੇ।
ਜਾਣੈ ਰੀਤ।
ਮਨ ਤਾਂ ਟਿਕਿਆ ਹੋਇਆ ਉੱਥੇ। ਜਿੱਥੇ ਕਥਾ ਹੋਊ ਇੱਥੇ ਚੋਰ ਨਹੀਂ ਆਉਂਦੇ। ਜੇ ਬਾਹਰ ਜਾਊ ਫਿਰ ਉਹ ਜਿਹੜੇ ਪੁਰਾਣੇ ਸਾਥੀ ਨੇ, ਪੁਰਾਣੇ ਆੜੀ ਨੇ, ਫਿਰ ਉਹਨਾਂ ਖੇਡਣ ਲੱਗ ਕੇ ਜਾ ਕੇ ਉਹੋ ਜਿਹੇ ਫਿਰ ਬਣ ਜੂ। ਸੰਗਤ ਬਦਲਤੀ, ਕੁ ਸੰਗਤ ਛਡਾਤੀ, ਸਤ ਸੰਗਤ ਦੇ ਵਿੱਚ ਲੈ ਆਂਦਾ। ਸਤ ਸੰਗਤ ਦੇ ਵਿੱਚ ਨਹੀਂ ਆਉਂਦੇ ਇਹ ਚੋਰ। ਕੁਸੰਗ ਕਰੂਗਾ ਫਿਰ ਆ ਜਾਣਗੇ। ਹਾਂਜੀ, ਪੰਜ ਚੋਰ ਕੀ ਹਾਂ।
ਜਾਣੈ ਰੀਤ। ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖੜਾ ਖਰਾ ਰਿਸੇ ਹੈ ਰਾਏ।
ਘਰ ਛੱਡ ਕੇ ਜਾਂ ਬਾਹਰ ਜਾਊਗਾ, ਬਾਹਰੋਂ ਤੈਨੂੰ ਕਿਹਾ ਨਹੀਂ ਜਾਣਾ। ਬਾਹਰ ਤਾਂ ਅੱਗੇ ਜਿਹੜੇ ਉਹਨਾਂ ਰਹਿੰਦਾ ਸੀ ਬਾਹਰ, ਉਹਨਾਂ ਦੀ ਸੰਗਤ ਤਾਂ ਵਿਗੜਿਆ ਹੋਇਆ ਸੀ।
ਘਰ ਛੋਡੇ ਬਾਹਰ ਜਿਨ ਜਾਏ,
ਜਦ ਘਰ ਛੱਡ ਕੇ ਬਾਹਰ ਜਾਵੇਂਗਾ, ਜਾਊਗਾ,
ਨਾਤਰ ਖਰਾ ਰਿਸੇ ਹੈ ਰਾਏ।
ਫੇਰ ਉਹ ਹਰ ਰਾਏ ਤਾਂ ਹੀ ਕਹਿੰਦਾ ਵੀ ਬਾਹਰ ਕੀ ਕਰਨ ਗਿਆ ਸੀ ਉੱਥੇ, ਤੈਨੂੰ ਕਿਹਨੇ ਕਿਹਾ ਸੀ ਉੱਥੇ ਬਾਹਰ ਜਾ ਕਰੋ,
ਚੋਰਾਂ 'ਚ ਬਹਿ ਜਾਵੇ।
ਫੇਰ ਵਿਗੜਨਾ। ਤਾਂ ਜੇ ਬਾਹਰ ਜਾਂਦਾ, ਧਿਆਨ ਵੀ ਬਾਹਰ ਜਾਂਦਾ, ਉਹ ਖਰਾ ਉਹ ਨਾਰਾਜ਼ ਹੁੰਦਾ, ਹਰ ਰਾਏ ਨਾਰਾਜ਼ ਹੁੰਦਾ। ਟੀਚਰ ਜਿਹਦੀ ਡਿਊਟੀ ਹੈ ਨਾ ਵੀ ਇਹਨੂੰ ਹੋਸਟਲ 'ਚ ਰੱਖਣਾ ਵਿਗੜੇ ਹੋਏ ਨੂੰ, ਉਹ ਇਹਦੇ ਉੱਤੇ ਹੀ ਆ, ਉਹ ਇਹਦੇ ਧਿਆਨ ਰੱਖਦਾ, ਉਹ ਇਹਨੂੰ ਬਾਹਰ ਝਾਕਣ ਵੀ ਨਹੀਂ ਦਿੰਦਾ। ਜੇ ਚਲਿਆ ਜਾਵੇ ਜਦੇ ਕੰਨ ਤੇ ਫੜ ਕੇ ਨਾਲੇ ਜਾਂਦਾ, ਚੱਲ ਉਹ ਨਾਲੇ ਰਹਿੰਦਾ ਬਾਹਰ ਵੀ। ਜੇ ਮਨ ਬਾਹਰ ਜਾਂਦਾ ਉਹ ਨਾਲੇ ਰਹਿੰਦਾ ਇਹਦੇ। ਗੁਰਮੁਖ ਦਾ ਮਨ ਚਿੱਤ ਇਕੱਠੇ ਹੁੰਦੇ ਨੇ, ਗੁਰਮੁਖ ਆਏ ਜਾਏ ਨਸੰਗ, ਉਹ ਬਾਹਰ ਵੀ ਜਾਵੇ ਅੰਦਰ ਵੀ ਜਾਵੇ, ਦੂਆ ਨਾਲ ਹੈ ਨਾ ਉਹਦੇ ਹਰ ਵਕਤ। ਗੁਰ ਮੇਰਾ ਸੰਗ ਉਹ ਨਾਲ ਹੁੰਦਾ।
ਸਦਾ ਹੈ ਨਾਲੇ,
ਜਾਂ ਕਹਿੰਦਾ ਬਾਹਰ ਜਾਣਾ, ਕਹਿੰਦਾ ਚੱਲ ਮੈਂ ਨਾਲੇ ਚੱਲਦਾ, ਮੈਂ ਲੈ ਕੇ ਚੱਲਦਾ ਤੈਨੂੰ। ਉੱਥੇ ਦੇਖੇ ਵੀ ਕਿਹਦੇ ਨਾਲ ਗੱਲ ਕਰਦਾ, ਨਾ ਕਿਸੇ ਨਾਲ ਗੱਲ ਕਰੇ, ਨਾ ਕਿਸੇ ਦਾ ਅਸਰ ਪਾਵੇ। ਹਾਂਜੀ,
budhwar ਬੁੱਧ ਕਰੈ ਪ੍ਰਗਾਸ, ਹਿਰਦੇ ਕਮਲ ਮੈਂ ਹਰ ਕਾ ਵਾਸ।
ਉਹ budhwar ਤਾਂ ਤਾਂ ਹੈ ਜੇ ਬੁੱਧ 'ਚ ਪ੍ਰਕਾਸ਼ ਹੋਵੇ, ਜੇ ਬੁੱਧ 'ਚ ਰੋਜ਼ ਚਾਨਣਾ ਵਧੇ ਤਾਂ ਹੀ budhwar ਹੈ। ਕਹਿੰਦੇ budhwar ਹੈ, ਅਕਲ ਤੋਂ ਹੀਣੇ ਨੇ, ਕਹਿੰਦੇ budhwar ਹੈ। ਹਰ ਹਫਤੇ ਇੱਕ ਦਿਨ budhwar ਦਾ ਆਉਂਦਾ। ਦੇਖੇ ਵੀ ਪਿਛਲੇ 6 ਦਿਨ 'ਚ ਕਿੰਨੀ ਕੁ ਅਕਲ ਵਧੀ ਹੈ ਮੇਰੀ। ਜੇ ਵਧੀ ਉਹ ਨਹੀਂ ਘਟੀ ਹੈ ਜਾਂ ਉਹ ਨਹੀਂ ਹੋਈ ਹੈ, ਫਿਰ budhwar ਕਾਹਦਾ ਆ ਗਿਆ ਵੀ ਨਵਾਂ? budhwar ਤਾਂ ਤਾਂ ਆਇਆ ਜੇ ਬੁੱਧ 'ਚ ਪ੍ਰਕਾਸ਼, ਜਿੱਦਣ ਬੁੱਧ 'ਚ ਪ੍ਰਕਾਸ਼ ਵਧਿਆ, ਰੋਜ਼ ਇਹ budhwar ਹੈ ਜੋ ਰੋਜ਼ ਪ੍ਰਕਾਸ਼ ਹੁੰਦਾ, ਗੁਰਬਾਣੀ ਸੁਣਦਾ, ਰੋਜ਼ ਇਹ ਸਮਝ ਆਉਂਦੀ ਹੈ ਨਵੀਂ, ਰੋਜ਼ ਇਹ budhwar ਹੈ। ਬੁੱਧ ਨੂੰ ਇੱਕ ਅੱਗੇ ਪਤਾ ਕੰਧਾਂ ਲਿਪਦੇ ਹੁੰਦੇ ਸੀ ਕੁਛ ਚੀਜ਼ਾਂ, ਕਹਿੰਦੇ ਹੋਰ ਵਾਰ ਦੇ ਦੋ ਉੱਤੇ, ਅੱਜ ਹੋਰ ਮਿੱਟੀ ਚਾੜ੍ਹ ਦੋ, ਇੱਕਦਮ ਨਹੀਂ ਨਾ ਲੱਗਦੀ ਮਿੱਟੀ, ਗਿਰ ਜਾਂਦੀ ਹੈ, ਇੱਕ ਵਾਰ ਹੋਰ ਦੇ ਦਿਓ, ਇੱਕ ਐਦਾਂ ਹੀ ਕਰਦੇ ਕਰਦੇ ਵਾਰ ਦਿੰਦੇ ਦਿੰਦੇ ਅਕਲ ਨੂੰ, ਅਕਲ ਐਡੀ ਵੱਡੀ ਕਰ ਦੇਣੀ ਹੈ, ਮੋਟੀ ਕਰ ਦੇਣੀ ਹੈ, ਵੱਧ ਜਾਣੀ ਹੈ ਅਕਲ।
ਇੱਕ ਵਾਰ ਹੋਰ ਦੇ ਦਿਓ।
ਇਹਨੂੰ ਗਿਆਨ ਦੇ ਵਾਰ ਦੇਈ ਜਾਣੇ ਨੇ, ਹੋਰ ਲਾਈਟ ਦੇ ਹੋਰ ਵਾਰ ਦੇਈ ਜਾਣੇ ਨੇ, ਜੋਤ ਵਧਾਈ ਜਾਣੀ ਹੈ, ਬੁੱਧ ਬਦਲਦੀ ਚਲੀ ਜਾਣੀ। ਜੇ ਰੋਜ਼ ਇਹ ਅਕਲ ਵਧੇ, ਬੁੱਧ ਦਾ ਚਾਨਣ ਰੋਜ਼ ਇਹ ਵਧੇ, ਤਾਂ ਬੁੱਧ ਦੀ ਤਾਕਤ ਵਧਣੀ ਹੋਈ ਹੈ। ਬੁੱਧ ਬਲ ਵਧਣਾ ਹੀ ਹੈ, ਗਿਆਨ ਵਧਣਾ ਹੀ ਹੈ। ਜੇ ਗਿਆਨ ਵਧੂ, ਬੁੱਧ ਦੇ ਵਿੱਚ ਰੋਸ਼ਨੀ ਵਧੂਗੀ, ਰੋਸ਼ਨੀ ਵਧੂਗੀ, ਗਿਆਨ ਵਧੇ ਰਿਹਾ ਤਾਂ ਵਧ ਰਹੀ ਹੈ। ਵੋਲਟੇਜ ਵਧੂਗੀ ਤਾਂ ਲਾਈਟਾਂ ਹੋਰ ਤਿੱਖੀਆਂ ਜਲਣਗੀਆਂ, ਰੋਸ਼ਨੀ ਵਧੂਗੀ। ਹਾਂਜੀ, budhwar ਤਾਂ ਹੈ,
ਬੁੱਧ ਕਰੈ ਪ੍ਰਗਾਸ,
budhwar ਤਾਂ ਹੈ ਜੇ ਬੁੱਧ ਪ੍ਰਕਾਸ਼ ਹੋ ਜਾਵੇ। ਜਿਹਦੇ ਬੁੱਧ ਪ੍ਰਕਾਸ਼ ਨਹੀਂ ਹੋਈ ਉਹਦੇ ਖਾਤਰ ਸਾਰੀ ਜ਼ਿੰਦਗੀ budhwar ਨਹੀਂ ਆਉਣਾ।
ਕਬੀਰ ਕਹਿੰਦਾ ਸਾਰੀ ਜ਼ਿੰਦਗੀ budhwar ਨਹੀਂ ਉਹਦੇ ਵਾਸਤੇ ਜਿਹਦੇ ਅੰਦਰ ਬੁੱਧ ਦਾ ਪ੍ਰਗਾਸ ਨਹੀਂ ਹੋਇਆ। budhwar ਤਾਂ ਹੈ ਹੀ ਨਹੀਂ, mangalwar ਤਾਂ ਹੈ ਹੀ ਨਹੀਂ, ਜਾਂ ਮੰਗਲ ਹੀ ਨਹੀਂ ਹੋਇਆ। mangalwar ਵਾਲੇ ਦਿਨ ਤਾਂ ਕਹਿੰਦੇ ਸਿਰ ਨਹੀਂ ਨਹਾਉਣਾ। ਕਿਉਂ ਬਈ? ਅਕਲ ਨਾ ਆ ਜਾਵੇ, ਮੈਲ ਨਾ ਲੈ ਜਾਵੇ। ਗੁਰਬਾਣੀ ਦੇ ਇਹਨਾਂ ਤੋਂ ਹੀ ਖਿਲਾਫ ਸਾਰਾ ਕੁਝ ਪ੍ਰਚਾਰ ਕੀਤਾ ਹੋਇਆ ਪੰਡਤ ਦਾ। mangalwar ਦਿਨ ਮਾੜਾ ਇਹ ਕਹਿੰਦੇ ਨੇ, ਕਿਉਂ? ਉੱਥੇ ਪੰਜ ਚੋਰ ਕੀ ਜਾਣੇ ਰੀਤ ਹੈ, ਚੋਰ ਤਾਂ ਆਪ ਹੈ ਪੰਡਤ, ਉਹਦੀ ਰੀਤ ਜਾਣਨੀ ਹੈ ਉਦਣ। ਉਹ ਕਹਿੰਦਾ mangalwar ਦਿਨ ਮਾੜਾ। ਜਿਹੜੇ ਚੋਰ ਹਰਾਮਖੋਰ ਨੇ ਉਹਨਾਂ ਦੀ ਜਿਹੜੀ ਹੈ ਨਾ, ਚੋਰ ਹਰਾਮਖੋਰਾਂ ਬਾਰੇ ਚਰਚਾ ਹੁੰਦੀ ਆ ਵੀ ਆਹ ਠੱਗੀਆਂ ਮਾਰਦੇ ਨੇ, ਇਹਨਾਂ ਦੀਆਂ ਠੱਗੀਆਂ ਚੋਰੀਆਂ ਸਮਝਣ ਦਾ ਦਿਨ ਹੈ। ਉਹ ਕਹਿੰਦੇ ਨੇ ਮਾੜਾ ਇਹ, ਚੋਰਾਂ ਵਾਸਤੇ ਮਾੜਾ ਹੀ ਹੈ। ਲੋਕਾਂ ਦੇ ਘਰ ਮੰਗਲ ਹੋਵੇ ਉਹਨੂੰ ਨਹੀਂ ਚੰਗਾ ਲੱਗਦਾ, ਲੋਕਾਂ ਦੇ ਘਰ ਗਿਆਨ ਵਧੇ ਪੰਡਤ ਨੂੰ ਨਹੀਂ ਚੰਗਾ ਲੱਗਦਾ। ਲੋਕਾਂ ਦੇ ਆ ਜਿਹੜੇ ਸੰਤ ਨੇ, ਸੰਤ ਨਹੀਂ, ਇਹ ਤਾਂ ਪੰਡਤਾਂ ਦੇ ਵੀ ਚੇਲੇ ਨੇ, ਇਹ ਤਾਂ ਵਿਦਵਾਨਾਂ ਦੇ ਚੇਲੇ ਨੇ। ਪੰਡਤ ਚੰਗੇ ਨੇ ਇਹਨਾਂ ਨੂੰ, ਉਹ ਆਪ ਗ੍ਰੰਥ ਸਿੱਧੇ ਪੜ੍ਹਦੇ ਨੇ, ਇਹ ਤਾਂ ਉਹਨਾਂ ਦੇ ਚੇਲੇ ਨੇ।